ਹੁਸ਼ਿਆਰਪੁਰ 'ਚ STF Jalandhar range ਦੀ ਟੀਮ ਨੇ ਦੋ ਸਮਗਲਰਾਂ ਨੂੰ 400 ਗ੍ਰਾਮ ਹੈਰੋਇਨ ਸਮੇਤ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਹੈ, ਜਿਸ ਦੀ ਕੀਮਤ 4 ਕਰੋੜ ਦੇ ਲਗਭਗ ਹੈ। ਪੁਲਿਸ ਵੱਲੋਂ ਕਾਬੂ ਕੀਤੇ ਗਏ ਸਮਗਲਰਾਂ ਦੀ ਪਹਿਚਾਣ ਕੁਲਵੰਤ ਸਿੰਘ ਅਤੇ ਨੀਰਜ ਵਜੋਂ ਹੋਈ ਹੈ, ਜੋ ਕਿ ਦੋਵੇਂ ਗੜਸ਼ੰਕਰ ਦੇ ਹੀ ਰਹਿਣ ਵਾਲੇ ਨੇ। ਜਾਣਕਾਰੀ ਦਿੰਦਿਆਂ STF ਦੇ ਇੰਸਪੈਕਟਰ ਹਰਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਟੀਮ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਗੜਸ਼ੰਕਰ ਦੇ ਪਿੰਡ ਬੋੜਾ 'ਚ ਨਾਕਾਬੰਦੀ ਕੀਤੀ ਹੋਈ ਸੀ, ਜਿਨ੍ਹਾਂ ਨੇ ਸਕੂਟਰੀ ਸਵਾਰ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ 400 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਉਹਨਾਂ ਦੱਸਿਆ ਕਿ ਦੋਵਾਂ ਕਥਿਤ ਦੋਸ਼ੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ, ਤਾਂ ਜੋ ਹੋਰ ਵੀ ਸਖਤੀ ਨਾਲ ਪੁੱਛ ਪੜਤਾਲ ਕੀਤੀ ਜਾ ਸਕੇ। ਗੜਸ਼ੰਕਰ ਤੋਂ HOSHIARPUR NEWS ਦੇ ਨਾਲ ਸੰਜੀਵ ਕੁਮਾਰ ਦੀ ਰਿਪੋਰਟ।
ਮੈਂ ਇੰਸਪੈਕਟਰ ਹਰਦੀਪ ਸਿੰਘ, ਜਲੰਧਰ ਤੋਂ ਆਏ ਹਾਂ ਜੀ STF ਤੋਂ, ਤੇ ਸਾਡੀ ਐਡਵਾਂਸ ਟੀਮ ਨੇ ਇੱਥੇ ਮਤਲਬ ਪਹਿਲਾਂ ਨਾਕਾਬੰਦੀ ਕੀਤੀ ਸੀ ਤੇ ਮੁਖਬਰੀ ਤੇ ਇੱਕ ਪਰਚਾ ਦਿੱਤਾ, ਦੋ ਬੰਦੇ ਗ੍ਰਿਫਤਾਰ ਕੀਤੇ ਆ। ਇੱਕ ਦਾ ਨਾਂ ਕੁਲਵੰਤ ਸਿੰਘ ਹੈ ਤੇ ਦੂਸਰੇ ਦਾ ਨਾਂ ਹੈਗਾ ਨੀਰਜ। ਇਹਨਾਂ ਕੋਲੋਂ 400 ਗ੍ਰਾਮ ਰਿਕਵਰੀ ਜਿਹੜੀ ਹੀਰੋਇਨ ਦੀ ਰਿਕਵਰ ਕੀਤੀ ਹੈ, ਜਿਹਦੀ ਮੈਕਸਿਮਮ ਰੇਟ ਜਿਹੜਾ 4 ਕਰੋੜ ਦੇ ਕੋਲ ਨਜ਼ਦੀਕ ਹੈਗਾ ਹੈ। ਇਹ ਇੱਕ ਤੇ ਇਬਰਾਹੀਮਪੁਰ ਦਾ ਵਾ ਤੇ ਦੂਸਰਾ ਇੱਥੇ ਗੜ੍ਹਸ਼ੰਕਰ ਸ਼ਹਿਰ ਦਾ ਹੀ ਹੈ। ਅਗਲੀ ਗਾਂਹ ਹੁਣ ਇਹਨਾਂ ਦਾ ਰਿਮਾਂਡ ਲੈਂਦੇ ਆ। ਪੁਲਿਸ ਰਿਮਾਂਡ ਲੈਣ ਤੋਂ ਬਾਅਦ ਜੋ ਵੀ ਕਾਰਵਾਈ ਸਾਹਮਣੇ ਆਈ ਜਾਂ ਇਹਨਾਂ ਨੇ ਜੋ ਅੱਗੇ ਜੋ ਵੀ ਹੋਇਆ, ਉਸ ਹਿਸਾਬ ਨਾਲ ਆਪਾਂ ਕਾਰਵਾਈ ਕਰਾਂਗੇ। ਇਹ ਅਸੀਂ ਪਹਿਲਾਂ ਗੜ੍ਹਸ਼ੰਕਰ ਥਾਣੇ ਜਾਣਾ ਹੈ, ਥਾਣੇ ਤੋਂ ਬਾਅਦ ਅਸੀਂ ਫਿਰ ਗੜ੍ਹਸ਼ੰਕਰ ਉੱਥੇ ਜਾਣਾ ਜਲੰਧਰ STF ਦਫ਼ਤਰ। ਕੱਲ੍ਹ ਇਹਨਾਂ ਨੂੰ ਪੇਸ਼ ਕਰਾਂਗੇ ਜੀ ਕੋਰਟ 'ਚ, ਕਰਨ ਤੋਂ ਬਾਅਦ ਫਿਰ ਰਿਮਾਂਡ ਲਵਾਂਗੇ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.